ਪੰਜਾਬੀ ਸਿੰਗਰ ਦਲਜੀਤ ਦੋਸਾਂਝਾ ਵਾਲਾ ਇਨੀ ਦਿਨੀ ਪੰਜਾਬ ਦੇ ਵਿੱਚ ਛਾਇਆ ਹੋਇਆ ਹੈ। ਮਿਊਜ਼ੀਕਲ ਸ਼ੋਅ ਲੱਗ ਰਹੇ ਨੇ ਤੇ ਲੋਕ ਕਾਫੀ ਉਹਨਾਂ ਨੂੰ ਪਸੰਦ ਵੀ ਕਰ ਰਹੇ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਉਹਨਾਂ ਨੂੰ ਸੁਣਨ ਆ ਰਹੇ ਨੇ। ਤਾਂ ਇਸੇ ਵਿਚਾਲੇ ਤੇਲੰਗਾਨਾ ਸਰਕਾਰ ਦੇ ਵੱਲੋਂ ਉਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਦਲਜੀਤ ਦੋਸਾਂਝ ਆਪਣੇ ਲਾਈਵ ਸ਼ੋਅ ਦੇ ਵਿੱਚ ਕੋਈ ਵੀ ਸ਼ਰਾਬ ਦੇ ਜਿਹੜਾ ਰਿਲੇਟਡ ਗਾਣਾ ਨਹੀਂ ਗਾਣਗੇ, ਜਿਸ ਨੂੰ ਲੈ ਕੇ ਹੁਣ ਦਲਜੀਤ ਦੋਸਾਂਝਾ ਹੋਰਾਂ ਦੇ ਵੱਲੋਂ ਇੱਕ ਵੱਖਰੇ ਹੀ ਢੰਗ ਦਾ ਜਵਾਬ ਦਿੱਤਾ ਗਿਆ। ਤਾਂ ਬੀਤੇ ਕੱਲ ਉਹਨਾਂ ਦਾ ਗੁਜਰਾਤ ਦੇ ਵਿੱਚ ਸ਼ੋਅ ਸੀ। ਇਸੇ ਦੌਰਾਨ ਦਲਜੀਤ ਦੋਸਾਂਝਾ ਵਾਲੇ ਕਈ ਗੱਲਾਂ ਤੇ ਚਰਚਾ ਕਰਦੇ ਹੋਏ ਨਜ਼ਰ ਆਏ। ਦੱਸਦੀ ਕਿ ਦੇਸ਼ ਭਰ ਪੰਜਾਬ ਦੇ ਵਿੱਚ ਉਹਨਾਂ ਦਾ ਮਿਊਜ਼ੀਕਲ ਸ਼ੋਅ ਚੱਲ ਰਹੇ ਨੇ, ਜਿਸ ਦਾ ਨਾਮ ਹੈ ਦਿਲ ਲੂਮੀਨੇਟ ਰੱਖਿਆ ਹੋਇਆ ਉਹਨਾਂ ਦੇ ਵੱਲੋਂ, ਤੇ ਪ੍ਰਸ਼ੰਸਕ ਉਹਨਾਂ ਦੇ ਸ਼ੋਅ ਨੂੰ ਲੈ ਕੇ ਕਾਫੀ ਉਤਸ਼ਾਹਿਤ ਵੀ ਨਜ਼ਰ ਆਉਂਦੇ ਨੇ। ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕਰਦੇ ਹੋਏ, ਆਨੰਦ ਲੈਂਦੇ ਹੋਏ ਅਕਸਰ ਜਿਹੜੇ ਉਹਨਾਂ ਦੇ ਚਾਹਵਾਨ ਨੇ ਉਹ ਨਜ਼ਰ ਆਉਂਦੇ ਨੇ। ਤੇ ਇਸ ਦੌਰਾਨ ਤੇਲੰਗਾਨਾ ਸਰਕਾਰ ਨੇ ਗਾਇਕ ਨੂੰ ਨੋਟਿਸ ਜਾਰੀ ਕਰਕੇ ਹਦਾਇਤ ਕੀਤੀ ਸੀ ਕਿ ਉਹ ਆਪਣੇ ਕੰਸਰਟ ਦੇ ਵਿੱਚ ਸ਼ਰਾਬ, ਨਸ਼ੇ ਅਤੇ ਹਿੰਸਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਨਹੀਂ ਗਾਉਣਗੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਦਲਜੀਤ ਦੋਸਾਂਝ ਨੇ ਆਪਣਾ ਜਵਾਬ ਵੀ ਦਿੱਤਾ ਹੈ। ਦਲਜੀਤ ਦੋਸਾਂਝ ਦੇ ਇੰਸਟਾ ਅਕਾਊਂਟ ਤੇ ਇੱਕ ਵੀਡੀਓ ਪੋਸਟ ਕੀਤੀ ਗਈ ਹੈ, ਜਿਸ ਦੇ ਵਿੱਚ ਗਾਇਕ ਦਲਜੀਤ ਦੋਸਾਂਝ ਕਹਿੰਦੇ ਨੇ ਕਿ ਜਦੋਂ ਦੂਜੇ ਦੇਸ਼ਾਂ ਦੇ ਕਲਾਕਾਰ ਇੱਥੇ ਆਉਂਦੇ ਨੇ ਤਾਂ ਉਹਨਾਂ ਨੂੰ ਜੋ ਮਰਜ਼ੀ ਕਰਨ ਦੀ ਇਜਾਜ਼ਤ ਮਿਲ ਜਾਂਦੀ ਹੈ। ਇਸ ਦੇ ਨਾਲ ਹੀ ਜਦੋਂ ਤੁਹਾਡੇ ਆਪਣੇ ਦੇਸ਼ ਦਾ ਹੀ ਕੋਈ ਕਲਾਕਾਰ ਗਾਉਂਦਾ ਤਾਂ ਮੁਸ਼ਕਲਾਂ ਆਉਂਦੀਆਂ ਨੇ, ਪਰ ਮੈਂ ਤੁਹਾਨੂੰ ਇੱਕ ਗੱਲ ਵੀ ਦੱਸਾਂ ਕਿ ਮੈਂ ਦੋਸਾਂਝਾ ਵਾਲਾ ਹਾਂ, ਮੈਂ ਨਹੀਂ ਛੱਡਾਂਗਾ। ਤਾਂ ਹੈਦਰਾਬਾਦ ਕੰਸਰਟ ਤੋਂ ਬਾਅਦ ਦਲਜੀਤ ਦੋਸਾਂਝਾ ਨੇ ਸੋਸ਼ਲ ਪਲੇਟਫਾਰਮਾਂ ਰਾਹੀਂ ਪ੍ਰਸ਼ੰਸਕਾਂ ਨੂੰ ਆਪਣੇ ਵਿਚਾਰ ਪ੍ਰਗਟ ਵੀ ਕੀਤੇ ਨੇ। ਤਾਂ ਦਲਜੀਤ ਦੋਸਾਂਝ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਜਦੋਂ ਜੇਕਰ ਸ਼ਰਾਬ ਦੇ ਰਿਲੇਟਡ ਗਾਣਿਆਂ ਤੋਂ ਇੰਨੀ ਹੀ ਪ੍ਰੋਬਲਮ ਹੈ ਤੇ ਜਦੋਂ ਉਹਨਾਂ ਦਾ ਕਿਤੇ ਸ਼ੋਅ ਲੱਗਦਾ ਹੈ ਕਿਸੇ ਸੂਬੇ ਦੇ ਵਿੱਚ ਤਾਂ ਉਹਨੂੰ ਡਰਾਈ ਸਿਟੀ ਉਸ ਦਿਨ ਦੇ ਲਈ ਘੋਸ਼ਿਤ ਕਰ ਦਿੱਤਾ ਜਾਵੇ, ਤਾਂ ਉਹ ਜਿਹੜੇ ਸ਼ਰਾਬ ਵਾਲੇ ਗਾਣੇ ਨੇ ਉਹ ਨਹੀਂ ਗਾਉਂਦੇ, ਜਿਹੜਾ ਨਹੀਂ ਗਾਣਗੇ। ਤਾਂ ਫੋਨ ਲਾਈਨ ਤੇ ਮੇਰੇ ਨਾਲ ਜੁੜੇ ਹੋਏ ਨੇ dainiksavera ਦੇ ਡਿਪਟੀ ਐਡੀਟਰ ਪਰਮਿੰਦਰ ਬਰਿਆਣਾ ਜੀ। ਬਰਿਆਣਾ ਜੀ, ਦਲਜੀਤ ਦੋਸਾਂਝਾ ਵਾਲਾ ਇੱਕ ਵਾਰ ਫਿਰ ਜਵਾਬ ਦਿੰਦਾ ਹੋਇਆ ਨਜ਼ਰ ਆਇਆ। ਉਹਨਾਂ ਦੇ ਵੱਲੋਂ ਅੰਮ੍ਰਿਤਸਰ ਨੂੰ ਡਰਾਈ ਸਿਟੀ ਘੋਸ਼ਿਤ ਕਰਨ ਦਾ ਜਿਹੜਾ ਗੱਲ ਆਖੀ ਗਈ ਹੈ ਸਰਕਾਰਾਂ ਨੂੰ।
ਆ ਦੇਖੋ ਰੂਹੀ, ਸਭ ਤੋਂ ਪਹਿਲਾਂ ਤਾਂ ਇਹ ਆ ਕਿ ਦਲਜੀਤ ਦੋਸਾਂਝ ਇਸ ਸਮੇਂ ਇਕੱਲਾ ਭਾਰਤ ਹੀ ਨਹੀਂ ਬਲਕਿ ਦੁਨੀਆ ਦੇ ਜਿਹੜੇ ਟੌਪ ਦੇ ਗਾਇਕ ਆ ਉਹਨਾਂ ਦੇ ਵਿੱਚ ਜਿਹੜਾ ਉਹ ਸ਼ੁਮਾਰ ਹੋ ਚੁੱਕਾ ਹੈ, ਜਿਹਨੂੰ ਕਹਿ ਸਕਦੇ ਆਪਾਂ ਨੈਕਸਟ ਲੈਵਲ ਦੇ।
ਤੱਕ ਪਹੁੰਚ ਚੁੱਕਾ ਉਹ।
ਹੂੰ ਹੂੰ
ਔਰ ਜਿਸ ਤਰੀਕੇ ਨਾਲ ਪਿਛਲੇ ਕੁਝ ਇੱਕ ਅੱਧੇ ਦੋ ਸਾਲਾਂ ਤੋਂ ਦਿਲਜੀਤ ਦੋਸਾਂਝ ਨੇ ਗਾਇਕੀ ਦੇ ਖੇਤਰ ਵਿੱਚ ਪ੍ਰਸਿੱਧੀ ਹਾਸਲ ਕੀਤੀ ਆ, ਇਹ ਬਹੁਤ ਘੱਟ ਲੋਕਾਂ ਨੂੰ ਨਸੀਬ ਹੁੰਦੀ ਆ।
ਹੂੰ
ਔਰ ਜਦੋਂ ਤੁਸੀਂ ਕਿਸੇ ਵੀ ਪੱਧਰ ਦੇ ਵਿੱਚ ਤੁਸੀਂ ਕੋਈ ਪ੍ਰਾਪਤੀ ਕਰਦੇ ਆ ਤੇ ਤੁਹਾਡੇ ਨਾਲ ਜੈਲਸੀ ਕਰਨੇ ਵਾਲੇ ਤੁਹਾਡੇ ਦੁਸ਼ਮਣ ਜਿਹੜੇ ਆ ਉਹ ਪੈਦਾ ਹੋ ਜਾਂਦੇ ਆ। ਔਰ ਇਹ ਹੀ ਜਿਹੜਾ ਆ ਦਿਲਜੀਤ ਦੋਸਾਂਝ ਨਾਲ ਵੀ ਹੋਣਾ ਸ਼ੁਰੂ ਹੋ ਗਿਆ।
ਹੂੰ
ਔਰ ਉਹਨੂੰ ਸਿੱਧੇ ਸਿੱਧੇ ਢੰਗ ਨਾਲ ਸਿੱਧੇ ਅਤੇ ਸਿੱਧੇ ਢੰਗ ਨਾਲ ਉਹਨੂੰ ਟਾਰਗੇਟ ਕੀਤਾ ਜਾ ਰਿਹਾ ਕਿਸੇ ਨਾ ਕਿਸੇ ਤਰੀਕੇ ਨਾਲ, ਔਰ ਜਿਹਦਾ ਜਵਾਬ ਉਸਨੇ ਸਟੇਜ ਤੇ ਦਿੱਤਾ।
ਹੂੰ ਹੂੰ
ਪਹਿਲੀ ਗੱਲ ਤਾਂ ਉਹਨੂੰ ਰੋਕਿਆ ਗਿਆ ਕਿ ਤੁਸੀਂ ਜਿਹੜਾ ਆ ਸ਼ਰਾਬ ਦੇ ਗਾਣੇ ਨਹੀਂ ਗਾਉਣੇ, ਹਥਿਆਰਾਂ ਦੇ ਗਾਣੇ ਨਹੀਂ ਗਾਉਣੇ।
ਹੂੰ
ਹਥਿਆਰਾਂ ਦੇ ਗਾਣੇ ਠੀਕ ਆ, ਲੇਕਿਨ ਗੱਲ ਜਦੋਂ ਸ਼ਰਾਬ ਦੇ ਗਾਣੇ ਦੀ ਗੱਲ ਆ, ਉਹਨੇ ਸਿੱਧਾ ਇਸ਼ਾਰਾ ਕੀਤਾ ਵੀ ਬਾਲੀਵੁੱਡ ਜਿਹੜਾ ਆ ਸ਼ਰਾਬ ਤੇ ਸ਼ਬਾਬ ਦੇ ਗਾਣਿਆਂ ਨਾਲ ਭਰਿਆ ਪਿਆ, ਉਹਨੂੰ ਲੈ ਕੇ ਕਿਸੇ ਤਰੀਕੇ ਨਾਲ ਕੋਈ ਕਿੰਤੂ ਪਰੰਤੂ ਨਹੀਂ।
ਹੂੰ
ਲੇਕਿਨ ਜੇ ਦਿਲਜੀਤ ਦੋਸਾਂਝ ਪਟਿਆਲੇ ਪੈਗ ਦੀ ਗੱਲ ਕਰਦਾ ਤਾਂ ਫਿਰ ਸਾਰਿਆਂ ਨੂੰ ਇਤਰਾਜ਼ ਹੋਣਾ ਸ਼ੁਰੂ ਹੋ ਗਿਆ, ਜਦ ਕਿ ਇਹ ਗਾਣੇ ਉਹਦੇ ਬਹੁਤ ਪੁਰਾਣੇ ਗਾਣੇ ਨੇ ਔਰ ਬੜੇ ਮਕਬੂਲ ਗਾਣੇ ਨੇ, ਲੋਕਾਂ ਨੇ ਪਸੰਦ ਕੀਤੇ ਨੇ।
ਹੂੰ ਹੂੰ
ਔਰ ਹੁਣ ਕਿਉਂਕਿ ਉਹ ਇੱਕ ਨੈਕਸਟ ਲੈਵਲ ਤੇ ਪਹੁੰਚ ਗਿਆ ਤੇ ਬਾਲੀਵੁੱਡ ਦੇ ਵਿੱਚੋਂ ਹੀ ਦਿਲਜੀਤ ਦੋਸਾਂਝ ਦੇ ਖਿਲਾਫ ਜਿਹੜੀ ਆ ਸਾਜ਼ਿਸ਼ ਜਿਹੜੀ ਆ ਰਚ ਹੋਣੀ ਸ਼ੁਰੂ ਹੋ ਗਈ ਆ ਔਰ ਔਰ ਉਹਨੂੰ ਹੌਲੀ ਹੌਲੀ ਜਿਹੜਾ ਆ ਟਾਰਗੇਟ ਕੀਤਾ ਜਾ ਰਿਹਾ।
ਰਚੀ ਗਈ। ਹੂੰ ਹੂੰ
ਔਰ ਇਹਦੇ ਵਿੱਚ ਇਹਦੇ ਸਮਕਾਲੀ ਜਿਹੜੇ ਗਾਇਕ ਨੇ, ਜਿਹੜੇ ਹੁਣ ਗਾਇਕ ਨੇ, ਪੰਜਾਬੀ ਦੇ ਗਾਇਕ ਹੋ ਸਕਦਾ ਆ ਕਈ, ਔਰ ਉਹ ਵੀ ਕਿਉਂਕਿ ਬਹੁਤ ਸਾਰਿਆਂ ਦਾ ਧੰਦਾ ਜਿਹੜਾ ਆ ਦਿਲਜੀਤ ਦੋਸਾਂਝ ਨੇ ਬੰਦ ਕਰ ਦਿੱਤਾ ਔਰ ਜਿਹੜਾ ਗ੍ਰਾਫ ਡਿੱਗ ਗਿਆ।
ਹੂੰ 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 ਹੂੰ
ਔਰ ਇਹ ਹੀ ਕੁਛ ਸਿੱਧੂ ਮੂਸੇਵਾਲੇ ਨਾਲ ਹੋਇਆ ਸੀ, ਪਹਿਲਾਂ ਉਹਨੂੰ ਵੀ ਇਸ ਤਰੀਕੇ ਨਾਲ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ। ਔਰ ਬਤੌਰ ਪੰਜਾਬੀ ਦੇ ਤੌਰ ਦੇ ਉੱਤੇ, ਬਤੌਰ ਇੱਕ ਸਿੱਖ ਦੇ ਤੌਰ ਦੇ ਉੱਤੇ ਜਿਹੜਾ ਆ ਉਹ ਬਹੁਤ ਸਾਰੀਆਂ ਉਲਝਣਾਂ ਪੈਦਾ ਕੀਤੀਆਂ ਜਾ ਰਹੀਆਂ ਦਿਲਜੀਤ ਦੋਸਾਂਝ ਲਈ।
ਜੀ।
ਔਰ ਉਹਨੇ ਸਟੇਜ ਦੇ ਉੱਤੇ ਇੱਕ ਬਹੁਤ ਵੱਡੀ ਗੱਲ ਕਹੀ ਆ ਔਰ ਔਰ ਸਰਕਾਰ ਦੇ ਸਰਕਾਰ ਨੂੰ ਜੇ ਕਹਿ ਸਕਦੇ ਚਿੜਾਉਣ ਵਾਲੀ ਗੱਲ ਜਿਹੜੀ ਉਹਨੇ ਕਹੀ ਆ।
ਹੂੰ
ਉਹਨੇ ਕਿਹਾ ਵੀ ਜੇ ਤੁਹਾਨੂੰ ਵਾਕਿਆ ਹੀ ਸ਼ਰਾਬ ਦਾ ਲੱਗਦਾ ਆ ਤੇ ਮੈਂ ਇਹ ਐਲਾਨ ਕਰਦਾ ਕਿ ਮੈਂ ਸਾਰੀ ਉਮਰ ਸ਼ਰਾਬ ਦਾ ਕੋਈ ਗੀਤ ਨਹੀਂ ਗਾਵਾਂਗਾ, ਪੂਰੇ ਦੇਸ਼ ਵਿੱਚ ਸ਼ਰਾਬਬੰਦੀ ਜਿਹੜੀ ਆ ਉਹ ਕਰ ਦਿੱਤੀ ਜਾਵੇ, ਠੀਕ ਆ।
ਹੂੰ ਜੀ ਕੀਤੀ ਜਾਵੇ, ਜੀ ਜੀ ਜੀ।
ਔਰ ਦੂਸਰੀ ਉਹਨੇ ਸਭ ਤੋਂ ਵੱਡੀ ਗੱਲ ਕਹੀ, ਕਹਿੰਦਾ ਮਹਾਰਾਜ ਜਦੋਂ ਕਰੋਨਾ ਸੀ ਉਸ ਟਾਈਮ ਵੀ ਸ਼ਰਾਬ ਦੇ ਠੇਕੇ ਜਿਹੜੇ ਆ ਉਹ ਬੰਦ ਨਹੀਂ ਹੋਏ।
ਹੂੰ ਖੁੱਲੇ ਰਹੇ, ਜੀ।
ਔਰ ਉਹਦਾ ਸਿੱਧਾ ਇਸ਼ਾਰਾ ਸਰਕਾਰਾਂ ਨੂੰ ਸੀ ਵੀ ਜੇ ਤੁਸੀਂ ਵਾਕਿਆ ਹੀ ਨਸ਼ੇ ਦੇ ਦੇ
ਅਗੇਂਸਟ ਹੋ।
ਹੂੰ ਹੂੰ ਹੂੰ
ਅਗੇਂਸਟ ਹੋ ਤੇ ਜਿਹੜੇ ਆ ਸ਼ਰਾਬ ਦੇ ਠੇਕੇ ਬੰਦ ਕਰੋ।
ਜੀ।
ਔਰ ਉਸ ਤੋਂ ਵੀ ਵੱਡੀ ਗੱਲ ਜਿਹੜੀ ਆ, ਬੜੇ ਚਿਰ ਦੀ ਮੰਗ ਕੀਤੀ ਜਾ ਰਹੀ ਆ, ਇਹ ਅੰਮ੍ਰਿਤਸਰ ਨੂੰ ਲੈ ਕੇ ਉਹਨੇ ਕਹੀ ਆ ਕਿ ਅੰਮ੍ਰਿਤਸਰ ਨੂੰ ਡਰਾਈ ਸਿਟੀ ਜਿਹੜਾ ਆ ਘੋਸ਼ਿਤ ਕੀਤਾ ਜਾਵੇ।
ਡਰਾਈ ਸਿਟੀ, ਜੀ ਜੀ।
ਇਹ ਵੀ ਬੜੇ ਚਿਰ ਦੀ ਜਿਹੜੀ ਸਿੱਖਾਂ ਵੱਲੋਂ ਮੰਗ ਕੀਤੀ ਜਾਂਦੀ ਰਹੀ ਆ ਕਿ ਅੰਮ੍ਰਿਤਸਰ ਨੂੰ ਡਰਾਈ ਜਿਹੜਾ ਆ ਘੋਸ਼ਿਤ ਕੀਤਾ ਜਾਵੇ, ਹੋਲੀ ਸਿਟੀ ਜਿਹੜੀ ਆ ਉਹ ਉਹਨੂੰ ਜਿਹੜਾ ਆ ਵੈਟੀਕਨ ਸਿਟੀ ਦੇ ਪੈਟਰਨ ਦੇ ਉੱਤੇ ਜਿਹੜਾ ਆ ਅੰਮ੍ਰਿਤਸਰ ਨੂੰ ਜਿਹੜਾ ਐਲਾਨ ਕੀਤਾ ਜਾਵੇ।
ਹੂੰ ਹੂੰ ਹੂੰ
ਸੋ ਇਹ ਇੱਕ ਵਰਤਾਰਾ ਜਿਹੜਾ ਕਹਿ ਸਕਦੇ ਆ ਦਿਲਜੀਤ ਦੋਸਾਂਝ ਦਾ ਸ਼ੁਰੂ ਹੋਇਆ, ਇਹ ਉਹਦੀ ਪ੍ਰਸਿੱਧੀ ਤੋਂ ਲੈ ਕੇ ਜੈਲਸੀ ਦੇ ਵਿੱਚੋਂ ਨਿਕਲਿਆ ਹੋਇਆ ਇਹ ਵਰਤਾਰਾ ਜਿਹੜਾ ਕਹਿ ਸਕਦੇ ਆ। ਜਦੋਂ ਤੁਸੀਂ ਇੱਕ ਲੈਵਲ ਤੇ ਇੱਕ ਪਾਰਸ਼ੈਲਿਟੀ ਕਰਕੇ ਇੱਕ ਬੰਦੇ ਤੇ ਪਾਬੰਦੀਆਂ ਲਾਉਣੀਆਂ ਸ਼ੁਰੂ ਕਰ ਦਿੰਦੇ ਵੀ ਤੁਸੀਂ ਕੀ ਗਾਉਣਾ ਕੀ ਨਹੀਂ ਗਾਉਣਾ, ਜਦ ਕਿ ਜੇਕਰ ਹਥਿਆਰਾਂ ਦੀ ਗੱਲ ਕਰੀ ਜਾਵੇ ਤੇ ਜਿਹੜੀ ਹੁਣ ਪਿੱਛੇ ਜੇ ਇੱਕ ਫਿਲਮ ਆਈ ਸੀਗੀ ਉਹਦੀ ਰਣਵੀਰ ਕਪੂਰ ਦੀ, ਔਰ ਉਹਦੇ ਵਿੱਚ ਐਨੀਮਲ ਜਿਹੜੀ ਮੂਵੀ ਆਈ ਸੀ, ਔਰ ਉਹਦੇ ਵਿੱਚ ਕਿਸ ਵੱਡੇ ਪੱਧਰ ਦੇ ਉੱਤੇ ਜਿਹੜਾ ਆ ਉਹ ਉਹ ਉਹਦੇ ਵਿੱਚ ਵਾਇਲੈਂਸ ਦਿਖਾਲੀ ਗਈ ਆ, ਹਥਿਆਰ ਦਿਖਾਲੇ ਗਏ, ਗੋਲੀ ਦਿਖਾਲੀ ਗਈ ਆ।
ਹੂੰ ਹੂੰ ਜੀ ਜੀ, ਐਨੀਮਲ। ਹਥਿਆਰ, ਜੀ ਜੀ, ਹਥਿਆਰ। ਹਾਂ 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 ਹਾਂ।
ਹਾਲਾਂਕਿ ਉਹਦੇ ਵਿੱਚ ਜਿਹੜਾ ਇੱਕ ਪੰਜਾਬੀ ਗਾਣਾ ਵੀ ਬਹੁਤ ਮਕਬੂਲ ਹੋਇਆ ਉਹਦਾ ਉਸ ਫਿਲਮ ਦਾ, ਤੇ ਔਰ ਉਹ ਵੀ ਜਿਹੜਾ ਕਹਿ ਸਕਦੇ ਆ ਕਿ ਹਥਿਆਰਾਂ ਨਾਲ ਹੀ ਰਿਲੇਟਡ ਜਿਹੜਾ ਗਾਣਾ ਸੀਗਾ ਜਿਹਨੂੰ ਜਿਹਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ।
ਹੂੰ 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 ਹੂੰ
ਔਰ ਉਸ ਸਮੇਂ ਕੋਈ ਨਹੀਂ ਬੋਲਿਆ ਕਿ ਰਣਵੀਰ ਕਪੂਰ ਨੇ ਐਡੀ ਵੱਡੀ ਹਥਿਆਰਾਂ ਦੀ ਪ੍ਰਦਰਸ਼ਨੀ ਲਗਾਈ, ਉਹਦੇ ਵਿੱਚ ਇੱਕ ਵੱਡਾ ਹਥਿਆਰ ਜਿਹੜਾ ਪੈਦਾ ਕੀਤਾ ਗਿਆ, ਵੱਢ ਟੁੱਕ ਮਾਰ ਕੁੱਟ ਜਿਹੜੀ ਕੀਤੀ ਗਈ।
ਹੂੰ
ਕੀ ਗੱਲ ਜੇ ਦਿਲਜੀਤ ਦੋਸਾਂਝ ਦਾ ਗਾਣਾ ਇੱਕ ਪਟਿਆਲਾ ਪੱਗ ਲੋਕਾਂ ਦੀ ਮਾਨਸਿਕਤਾ ਦੇ ਉੱਤੇ ਅਸਰ ਪਾ ਸਕਦਾ, ਤੇ ਫਿਰ ਇਹ ਫਿਲਮਾਂ ਕਿਉਂ ਨਹੀਂ ਪਾ ਸਕਦੇ, ਉਹਨਾਂ ਉਹਨਾਂ ਦਾ ਕਿਉਂ ਨਹੀਂ ਇਹ ਅਸਰ ਹੁੰਦਾ, ਔਰ ਇਹਦੇ ਲਈ ਆਵਾਜ਼ ਕਿਉਂ ਨਹੀਂ ਉੱਠਦੀ?
ਜੀ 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 ਜੀ
ਔਰ ਇੱਕ ਸਿਰਫ ਇੱਕ ਗਾਇਕ ਜਿਹੜਾ ਆ ਜਿਹਦੇ ਸ਼ੋਅ ਬੜੇ ਹਿੱਟ ਜਾ ਰਹੇ ਨੇ ਔਰ ਦੁਨੀਆ ਦੇ ਵਿੱਚ ਜਿਹੜੇ ਉਹਦੇ ਸ਼ੋਅ ਹਿੱਟ ਜਾ ਰਹੇ ਨੇ, ਔਰ ਉਹ ਉਹ ਉਹਨੂੰ ਇਕੱਲੇ ਨੂੰ ਲੈ ਕੇ ਇਸ ਤਰੀਕੇ ਦੀਆਂ ਪਾਬੰਦੀਆਂ ਲਾਈਆਂ ਜਾ ਰਹੀਆਂ ਆ। ਹਾਲਾਂਕਿ ਉਹਨੇ ਗੁਜਰਾਤ ਸਰਕਾਰ ਦੀ ਪ੍ਰਸ਼ੰਸਾ ਕੀਤੀ ਆ ਵੀ ਇੱਥੇ ਤੁਸੀਂ ਸ਼ਰਾਬਬੰਦੀ ਕੀਤੀ ਹੋਈ ਆ, ਔਰ ਉਹਨੇ ਇਹ ਵੀ ਸਟੇਜ ਦੇ ਉੱਤੇ ਦੱਸਿਆ ਵੀ ਉਹ ਉਹਨੇ ਜ਼ਿੰਦਗੀ 'ਚ ਸ਼ਰਾਬ ਕਦੀ ਨਹੀਂ ਪੀਤੀ।
ਜੀ ਜੀ ਜੀ। ਹੂੰ, ਨਹੀਂ ਪੀਤੀ। ਜੀ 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 ਜੀ।
ਹਾਂ, ਸਾਡੇ ਜਿਹੜੇ ਦਰਸ਼ਕ ਸਾਨੂੰ ਦੇਖ ਸੁਣ ਰਹੇ ਨੇ ਉਹਨਾਂ ਨੂੰ ਦੱਸ ਦਈਏ ਕਿ ਜਿਹੜਾ ਦਿਲਜੀਤ ਦੋਸਾਂਝ ਦਾ ਕੈਰੀਅਰ ਸੀਗਾ ਉਹ ਇੱਕ ਕੀਰਤਨ ਤੋਂ ਸ਼ੁਰੂ ਹੋਇਆ ਔਰ ਹੁੰਦਾ ਹੁੰਦਾ ਉਹ ਕਿਸ ਲੈਵਲ ਤੇ ਅੱਜ ਪਹੁੰਚ ਗਿਆ ਆ।
ਹੂੰ ਹੂੰ
ਔਰ ਹਮੇਸ਼ਾ ਹੀ ਉਹ ਜਿਹੜਾ ਆ ਆਪਣੇ ਜਿਸ ਤਰੀਕੇ ਤਰੀਕੇ ਦੇ ਉਹ ਆਪਣੀ ਨਿਮਾਣਤਾ ਦਿਖਾਉਂਦਾ ਆ, ਉਹ ਆਪਣੇ ਲੋਕਾਂ ਨਾਲ ਪਿਆਰ ਦਿਖਾਉਂਦਾ ਆ, ਲੋਕਾਂ ਨਾਲ ਲੋਕ ਲੋਕ ਉਹਨਾਂ ਨੂੰ ਵਿਅਕਤੀਗਤ ਤੌਰ ਦੇ ਉੱਤੇ ਵੀ ਬਹੁਤ ਪਸੰਦ ਕਰਦੇ ਆ।
ਜੀ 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 ਲੋਕ ਉਹਨਾਂ ਨੂੰ ਕਾਫੀ ਪਸੰਦ ਕਰਦੇ ਜੀ ਜੀ।
ਗਾਣੇ ਹੀ ਨਹੀਂ ਬਲਕਿ ਉਹਦੇ ਜਿਹੜੇ ਕੀ ਕਹਿੰਦੇ ਆ, ਉਹ ਜਿੱਦਾਂ ਦੇ ਕੰਮ ਕਰਦਾ ਆ, ਭਲਾਈ ਦੇ ਕੰਮ ਕਰਦਾ ਆ, ਉਹਨੂੰ ਵੀ ਲੋਕ ਪਸੰਦ ਕਰਦੇ, ਉਹਦੇ ਵਿਅਕਤੀਗਤ ਜਿਹੜਾ ਵਿਅਕਤੀਤਵ ਆ ਉਹਨੂੰ ਵੀ ਪਸੰਦ ਕਰਦੇ ਆ।
ਹੂੰ ਹੂੰ
ਔਰ ਇਸ ਤੋਂ ਪਹਿਲਾਂ ਜਿਹੜਾ ਅੰਬਾਨੀ ਪਰਿਵਾਰ ਦੀ ਮੈਰਿਜ ਹੋਈ ਸੀ, ਉਦੋਂ ਵੀ ਜਿਹੜਾ ਆ ਉਹ ਦਲਜੀਤ ਦੋਸਾਂਝ ਬਹੁਤ ਜ਼ਿਆਦਾ ਨਿਮਾਣਾ ਖੱਟਿਆ ਸੀ ਉਸ ਵਿਆਹ ਦੇ ਵਿੱਚ ਵੀ, ਔਰ ਸਾਰੇ ਵਿਆਹ ਦਾ, ਅੰਬਾਨੀਆਂ ਦੇ ਜਿਹੜੇ ਸਾਰੇ ਵਿਆਹ ਦਾ ਜਿਹੜਾ ਫੋਕਸ ਆ ਉਹ ਦਲਜੀਤ ਦੋਸਾਂਝ ਰਿਹਾ ਸੀ।
ਜੀ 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 ਜੀ
ਸੋ ਇਹ ਇੱਕ ਕਹਿ ਸਕਦੇ ਆ ਰੂਹੀ, ਦਲਜੀਤ ਦੋਸਾਂਝ ਦੇ ਖਿਲਾਫ ਇੱਕ ਵੱਡੀ ਸਾਜ਼ਿਸ਼ ਰਚੀ ਜਾ ਰਹੀ ਆ। ਸਾਡਾ ਖਬਰ ਕਰਨ ਦਾ ਮਕਸਦ ਵੀ ਇਹੀ ਆ, ਸਾਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਇੱਕ ਜਿਹੜਾ ਪ੍ਰਸਿੱਧੀ ਹਾਸਲ ਕਰ ਲੈਂਦਾ ਵਿਅਕਤੀ ਕਿਸ ਤਰੀਕੇ ਨਾਲ ਹੌਲੀ ਹੌਲੀ ਉਹਦੇ ਖਿਲਾਫ ਸਾਜ਼ਿਸ਼ਾਂ ਜਿਹੜੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਆ।
ਸ਼ੁਰੂ ਹੋ ਜਾਂਦੇ। ਜੀ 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 ਤਮਾਮ ਜਾਣਕਾਰੀ ਦੇਣ ਲਈ ਧੰਨਵਾਦ।
ਜੀ ਜੀ।
ਤਾਂ ਫਿਰ ਜੁੜਾਂਗੇ ਤੁਹਾਡੇ ਨਾਲ। ਤਾਂ ਦਲਜੀਤ ਦੋਸਾਂਝਾ ਵਾਲਾ ਜਵਾਬ ਦਿੰਦੇ ਹੋਏ ਨਜ਼ਰ ਆਏ ਨੇ, ਵੱਖਰੇ ਹੀ ਢੰਗ ਦੇ ਨਾਲ ਉਹਨਾਂ ਦੇ ਵੱਲੋਂ ਚੱਲਦੇ ਸ਼ੋਅ ਦੇ ਵਿੱਚ ਜਵਾਬ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਇੰਨੀ ਹੀ ਪ੍ਰੋਬਲਮ ਹੈ ਸ਼ਰਾਬ ਦੇ ਗਾਣਿਆਂ ਤੋਂ ਤਾਂ ਨਹੀਂ ਗਾਣਗੇ, ਪਰ ਦੇਸ਼ ਦੇ ਵਿੱਚ ਡਰਾਈ ਸਿਟੀ ਜਿਹੜਾ ਐਲਾਨ ਕਰ ਦਿੱਤਾ ਜਾਵੇ, ਦੇਸ਼ ਦੇ ਵਿੱਚ ਸ਼ਰਾਬ ਤੇ ਪਾਬੰਦੀ ਲਗਾਈ ਜਾਵੇ, ਤਾਂ ਉਹ ਕਦੇ ਵੀ ਜਿਹੜਾ ਸ਼ਰਾਬ ਦੇ ਰਿਲੇਟਡ ਗਾਣਾ ਨਹੀਂ ਗਾਉਂਦੇ, ਜਿਹੜਾ ਨਹੀਂ ਗਾਣਗੇ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਦੋ ਹੀ ਗਾਣਾ ਉਹਨਾਂ ਦਾ ਸ਼ਰਾਬ ਦੇ ਨਾਲ ਜੁੜਿਆ ਹੋਇਆ ਤਾਂ ਉਹ ਵੀ ਉਹ ਛੱਡ ਦੇਣਗੇ, ਪਰ ਜੇਕਰ ਦੇਸ਼ ਦੇ ਵਿੱਚ ਸ਼ਰਾਬ ਵਿਕਣੀ ਬੰਦ ਹੋ ਜਾਂਦੀ ਹੈ ਤਾਂ ਕੀ ਕੁਝ ਕਿਹਾ ਦਲਜੀਤ ਦੋਸਾਂਝਾ ਵਾਲੇ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
आज मुझे कोई नोटिस नहीं आया। इससे बड़ी खुशखबरी एक और है, बात यहां पे रुके रुकती नहीं है। इससे बड़ी खुशखबरी और है, आज भी मैं कोई गाना शराब पे नहीं गाऊंगा। नहीं नहीं नहीं, अच्छा पूछो क्यों नहीं गाऊंगा? क्योंकि गुजरात ड्राई स्टेट है। अच्छा, मैंने डिवोशनल गाने जो हैं वो दर्जनों से ज्यादा गाए हैं। पिछले दस दिन में मैंने दो गाने डिवोशनल निकाले हैं, एक शिव बाबा पे और एक गुरु नानक बाबा जी पे। लेकिन उसकी बात कोई नहीं कर रहा, हर बंदा टीवी पे बैठ के पटियाला पैग की बात कर रहा है। हाँ, एक एंकर साहब बोल रहे थे, एक एंकर साहब टीवी पे बोल रहे थे कि अगर कोई अभिनेता आपको अलग से बोले तो आप उसको बदनाम कर दोगे, सिंगर को आप मशहूर कर रहे हो शराब का गाना गाने के लिए। भाई मैं अलग से किसी को फोन करके नहीं बोल रहा कि आपने पटियाला पैग लगाया कि नहीं लगाया, राइट?
मैं भी गाना गा रहा हूं और बॉलीवुड में दर्जनों हजारों गाने हैं जो शराब पे हैं। मेरा एक गाना है, दो गाने हो गए ज्यादा से ज्यादा, दो चार गाने, मैं वो भी नहीं गाऊंगा। आज भी मैं वो गाने नहीं गाऊंगा, कोई टेंशन नहीं है। It's, it's, it's very easy for me to tweak the songs, bro, क्योंकि मैं खुद शराब नहीं पीता। <laughs> It's very easy for me. लेकिन बॉलीवुड के जो कलाकार हैं वो शराब की एडवर्टाइजमेंट करते हैं, दिलजीत दोसांझ एडवर्टाइजमेंट नहीं करता। आप मेरे को छेड़ो मत, मैं जहां जाता हूं चुप करके अपना प्रोग्राम करता हूं, चला जाता हूं। आप क्यों छेड़ रहे हो मुझे? चलो अच्छा, ऐसा करते हैं, ऐसा करते हैं, एक मूवमेंट शुरू करते हैं। जब इतने लोग इकट्ठे हो जाएं तो मूवमेंट शुरू हो सकती है। एक मूवमेंट शुरू करते हैं। ये अच्छी बात हुई, इन्होंने ये बात उठाई है। जिस जिस अगर ये हमारे पूरी स्टेट जो है, जितनी भी स्टेट्स हैं हमारे यहां, अगर वो सारी अपने आप को ड्राई स्टेट घोषित कर देती हैं, अगले ही दिन दिलजीत दोसांझ अपनी लाइफ में कभी शराब पे गाना नहीं गाएगा। मैं प्रण करता हूं, हो सकता है ये <laughs> बहुत बड़ा रेवेन्यू है। कोरोना में सब बंद हो गया था, ठेके बंद नहीं हुए थे जनाब। क्या बातें कर रहे हो आप? आप यूथ को फुद्दू नहीं बना सकते। अच्छा, एक और मौका दूं, एक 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 इससे भी अच्छा ऑफर दूं एक और। जहां जहां मेरे शो हैं वहां वहां आप एक दिन के लिए ड्राई ड्राई डे घोषित कर दो, मैं शराब का गाना नहीं गाऊं। It's very easy for me. मैं अगेन मैं आपको बता रहा हूं, गानों को ट्वीक करना it's very easy for me. मैं कोई नया कलाकार थोड़ी हूं कि आप उसको बोलोगे कि ये गाना नहीं गा सकता, ये नहीं गा सकता, ये नहीं गा सकता, और मैं बोलूंगा अरे मैं क्या करूंगा, और मैं गाने को ट्वीक कर दूंगा, गाना चेंज हो जाएगा और उतना ही मजा आएगा। मेरे को नहीं पता, आप लोग कुछ बोल रहे हो कि गुजरात जो है वो ड्राई स्टेट है, कुछ लोग बोल रहे नहीं है। अगर है, अगर है, ये ये बंदे बोल रहे हैं, अगर है तो मैं गुजरात सरकार का फैन हो गया हूं। मैं खुला सपोर्ट करता हूं गुजरात सरकार को। हम तो चाहते हैं अमृतसर साहब हमारा होली जो सिटी है वो भी ड्राई सिटी घोषित किया जाए। मैं चाहता हूं अब शुरू करते ना, आओ मेरे साथ, मैं गाने बंद कर दूंगा शराब के, आप ठेके बंद कर दो देश में। It's very easy for me bro. चार पांच गाने मेरे शराब के नहीं गाऊंगा, मैं उसको ट्वीक कर दूंगा, क्या हो जाएगा? आप मेरे को क्यों छेड़ रहे हो? अच्छा, कोई बाहर से कलाकार आएगा, वो जो मर्जी गा के जाए, जो मर्जी करे, कोई टेंशन नहीं, लेकिन अपना कलाकार गा रहा है उसमें तंग परेशानी टांग अड़ाउनी है। पर मैं भी एक बात बता दूं, ये ਦੋਸਾਂਝਾ ਵਾਲਾ ਬੁੱਗੇ ਆਇਆ ਤਾਂ ਨਹੀਂ ਛੱਡਦਾ ਇਹ ਛੇਤੀ। कई लोगों के तो डाइजेस्ट नहीं हो रहा कि ये इतने बड़े शोज हो क्यों रहे हैं, ये टिकट दो मिनट में बिक कैसे जाती है।
ब्रो, मैं बहुत देर से काम कर रहा हूं, ये मैं आज एक दिन में फेमस नहीं हुआ। और यहां की सरकार ने मेरे को बोला है स्पेशली कि अगर आपके साथ कोई भी साइबर क्राइम होता है, जो पहला एक घंटा होता है वो गोल्डन आवर होता है, वन नाइन थ्री ज़ीरो पे आप अपनी कंप्लेंट लिखा सकते हैं। तो हाँ, कुछ लोग पहले टिकट खरीद के बेचते हैं, अभी ये काम बन गया है। ये इंटरनेशनल भी ठीक नहीं हुआ अभी तक, जो बाहर बड़े शोज होते हैं वहां भी ऐसे अभी तक चल रहा है। तो इस चीज को भी धीरे धीरे ठीक कर लिया जाएगा और गवर्नमेंट इस पे काम कर रही है। एक खुशखबरी है, आज मुझे कोई नोटिस नहीं आया।